ਪਿਛਲੇ ਟਾਈਮ ਦੇ ਵਿੱਚ ਆਪਾਂ ਦੇਖਿਆ ਕਿ ਬੇਅਦਬੀ ਦੇ ਕੁਝ ਮਸਲੇ ਹੋਏ, ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਨੂੰ, ਮਨਾਂ ਨੂੰ ਬਹੁਤ ਵਲੂੰਧਰਿਆ ਸੀ। ਇੱਕ ਹੋਰ ਘਟਨਾ ਗੜ੍ਹਸ਼ੰਕਰ ਦੇ ਇੱਕ ਪਿੰਡ ਦੇ ਵਿੱਚ ਵਾਪਰੀ ਹੈ, Nurpur ਜੱਟਾਂ ਦੇ ਵਿੱਚ। ਉੱਥੇ ਵੀ ਕਹਿੰਦੇ ਕਿ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਪਾੜੇ ਗਏ, ਉਹਨਾਂ ਦੀ ਬੇਅਦਬੀ ਕੀਤੀ ਗਈ ਬੁਰੀ ਤਰ੍ਹਾਂ। ਹਾਲਾਂਕਿ ਗੱਲ ਕਰਦਿਆਂ ਹੀ ਮਨ ਨੂੰ ਬੜਾ ਅਫਸੋਸ ਹੁੰਦਾ ਹੈ, ਮਨ ਵਲੂੰਧਰਿਆ ਜਾਂਦਾ ਹੈ। ਪਰ ਮਿੰਟੂ ਜੀ, ਕੁਛ ਸ਼ਾਂਤੀ ਸੀ, ਦੁਬਾਰਾ ਤੋਂ ਇਸ ਤਰ੍ਹਾਂ ਦੀ ਖਬਰ ਆਉਣੀ ਬੜੀ ਮੰਦਭਾਗੀ ਲੱਗ ਰਹੀ ਹੈ।
ਉਹ ਸਤਿੰਦਰ ਸਰਤਾਜ ਨੇ ਕਿਹਾ ਸੀ ਨਾ ਇੱਕ ਗੀਤ ਦੇ ਵਿੱਚ ਬੜੇ ਦਰਦ ਭਿੱਜੇ ਅੰਦਾਜ਼ ਦੇ ਵਿੱਚ ਕਿ ਨਾ, ਪਾਵਨ ਪੰਨੇ ਪਾੜ ਦਿੱਤੇ ਜਿਗਰਾ ਹੋਏ,
ਹੂੰ
ਗਲੀਆਂ ਵਿੱਚ ਖਿਲਾਰ ਦਿੱਤੇ ਜਿਗਰਾ ਹੋਏ, ਮੁਕੱਦਸ ਥਾਵਾਂ ਤੇ ਚੜ੍ਹ ਗਏ ਜੁੱਤੇ ਪਰਲੋ ਹੈ, ਸ਼ੇਰ ਲੰਮੀਆਂ ਤਾਣ ਕੇ ਸੁੱਤੇ ਪਰਲੋ ਹੈ।
ਹੂੰ ਜੀ,
ਤੋ ਮਤਲਬ ਕਿ ਮੈਂ ਉਹ ਅੰਦਾਜ਼ੇ ਜੇ ਨਾਲ ਹੀ ਜੋੜਿਆ ਹੁਣ, ਮਤਲਬ ਕਿ ਥੋੜਾ ਮੈਂ ਸੁਣਿਆ ਸੀਗਾ, ਮਾਫ ਕਰਨਾ, ਪਰ ਬਹੁਤ ਮਤਲਬ ਕਿ ਨਾ ਉਹ ਉਹ ਵੀ ਇੱਕ ਦਰਦ ਭਰਿਆ ਬੋਲ ਸੀਗਾ ਸਰਤਾਜ ਦਾ, ਜਦੋਂ ਆਪਣਾ ਬੇਅਦਬੀਆਂ ਦਾ ਸਿਲਸਿਲਾ ਇੱਥੇ ਪੰਦਰਾਂ ਦੇ ਵਿੱਚ ਬਹੁਤ ਜ਼ਿਆਦਾ ਚੱਲਦਾ ਹੈ ਨਾ।
ਹੋ ਜਾਂਦਾ ਇੱਧਰ ਉੱਧਰ ਸ਼ਬਦਾਵਲੀ ਦਾ। ਜੀ। ਹੂੰ ਜੀ। ਹੂੰ
ਹੁਣ ਤੁਸੀਂ ਦੇਖੋ ਵੀ ਇਹ ਸਿਲਸਿਲਾ ਚੱਲਿਆ, ਅਸੀਂ ਕਹਿ ਲਓ ਕਿ ਇਸ ਮੰਦਭਾਗੇ ਯੁੱਗ ਦੇ ਵਿੱਚ ਪੈਦਾ ਹੋਏ ਜਿੱਥੇ ਇਹ ਸਭ ਕੁਝ ਅਸੀਂ ਵੇਖਣਾ ਸੀ।
ਹੂੰ ਦੇਖਣਾ ਸੀ ਜੀ।
ਐਸਾ ਸਿਲਸਿਲਾ ਕਿ ਅੱਜ ਬਈ ਦਸ ਸਾਲ ਹੋ ਗਏ, ਪੰਦਰਾਂ ਤੋਂ ਅੱਗੇ ਆ ਗਏ ਆਪਾਂ, ਦਸ ਸਾਲ ਹੋ ਗਏ ਕਿ ਇਹ ਸਿਲਸਿਲਾ ਮੁੱਕ ਹੈ, ਅਟੁੱਟ ਹੈ।
ਹੂੰ ਜੀ। ਹੂੰ
ਤੇ ਪਤਾ ਨਹੀਂ ਕਿਉਂ ਜ਼ਮੀਰਾਂ ਮਰ ਗਈਆਂ ਨੇ। ਮੈਂ ਮੈਂ ਤਾਂ ਹਮੇਸ਼ਾ ਗਿਰਜਾ ਘਰ ਦੀ ਬੇਅਦਬੀ ਹੋਈ ਸੀ ਮਾਝੇ 'ਚ, ਤੇ ਮੈਂ ਉਦੋਂ ਵੀ ਕਿਹਾ ਸੀਗਾ ਕਿ ਗਲਤ ਹੈ ਯਾਰ।
ਜੀ, ਬੇਸ਼ੱਕ।
ਕਿਸੇ ਕੁਰਾਨ ਸ਼ਰੀਫ ਦੀ ਹੋਈ ਸੀ, ਮੈਂ ਤਦ ਵੀ ਕਿਹਾ ਗਲਤ ਹੈ।
ਹੂੰ
ਕਿਸੇ ਮੰਦਰ ਦੇ ਵਿੱਚ ਮੂਰਤੀ ਦਾ ਖੰਡਿਤ ਹੋ ਜਾਣਾ ਗਲਤ ਹੈ,
ਜੀ। ਆਪਾਂ ਤਾਂ ਕਿਸੇ ਚੁਰਾਹੇ 'ਚ ਲੱਗੇ ਬੁੱਤ ਬਾਰੇ ਵੀ ਇਹ ਗੱਲ ਕਹਿੰਦੇ ਕਿ ਨਹੀਂ।
ਵੀ ਗਲਤ ਹੈ ਯਾਰ। ਪਤਾ ਨਹੀਂ ਕਿਉਂ ਸਮਝ ਨਹੀਂ ਆ ਰਹੀ ਸਰ, ਸਾਡੇ ਨਾਲ ਕੀ ਹੋ ਰਿਹਾ, ਕੀ ਮਤਲਬ ਕਿ ਖੂਨ ਖੌਲਦਾ ਕਈ ਵਾਰ ਨਾ ਸੱਚੀਓ ਕਿ ਬਈ ਕਿੱਧਰ ਨੂੰ ਜਾ ਰਹੀ ਹੈ।
ਜੀ।
ਅੱਛਾ, ਦੋ ਦਿਨ ਤੋਂ ਸੀਸੀਟੀਵੀ ਕੈਮਰੇ ਵੀ ਬੰਦ ਸਨ। ਇਹ ਤਾਂ ਫਿਰ ਕਿਸੇ ਨੂੰ ਪਤਾ ਹੋਏਗਾ ਤਦ ਹੀ ਹੈ ਨਾ ਕਿ ਸੀਸੀਟੀਵੀ ਕੈਮਰੇ ਪ੍ਰੋਪਰ ਕੰਮ ਨਹੀਂ ਕਰ ਰਹੇ।
ਹੂੰ
ਇਹ ਜੋ ਵੀ ਕਰਤੂਤ ਕੀਤੀ ਹੈ, ਕਰਤੂਤ ਵੀ ਕਹਿ ਲਈਏ, ਕਰਤੂਤ ਵੀ ਆਪਾਂ ਇੱਕ ਸ਼ਬਦ ਹੌਲਾ ਹੀ ਗਿਣਦੇ ਆ ਇਹਦੇ ਬਰਾਬਰ ਤੇ, ਤਾਂ ਕਮੀਨਗੀ ਤੋਂ ਵੀ ਗਾਂਹ ਦਾ ਕਹਿ ਲਓ ਕਿ ਮਰ ਚੁੱਕਾ ਇਨਸਾਨ ਹੈ ਜਿਹੜਾ, ਜ਼ਮੀਰੋਂ ਮਰ ਚੁੱਕਾ ਇਨਸਾਨ ਹੈ, ਉਹਦਾ ਕੰਮ ਹੁੰਦਾ ਕਿਸੇ ਵੀ ਧਰਮ ਦੀ ਬੇਅਦਬੀ ਬੇਹੁਰਮਤੀ ਕਰੇ।
ਹੂੰ ਇਹ ਉਸ ਤੋਂ ਵੀ ਥੱਲੜੇ ਪੱਧਰ ਦਾ ਕੁਛ। ਹੂੰ ਜੀ।
ਤੋ ਮਤਲਬ ਉਹ ਕੈਮਰੇ ਕਿਉਂ ਬੰਦ ਸਨ, ਕਿਉਂ ਠੀਕ ਨਹੀਂ ਕਰਵਾਏ ਗਏ, ਇਹ ਤੇ ਆਦਿਕ ਜਿੰਨੇ ਵੀ ਸਵਾਲ ਹੈ ਉਹ ਤੇ ਹੁਣ ਉੱਥੋਂ ਦੇ ਜਿਹੜੇ ਧਾਰਮਿਕ ਤੌਰ ਤੇ ਪਤਵੰਤੇ ਆ ਉਹ ਹੀ ਦੱਸ ਸਕਦੇ ਆ।
ਜੀ। ਹੂੰ
ਪਰ ਬਿਲਕੁਲ ਬਹੁਤ ਮੈਂ ਕਹੂੰਗਾ ਕਿ ਸੈਡ ਹੈ ਜੀ, ਸੈਡ ਹੈ ਸਾਡੇ ਵਾਸਤੇ, ਬਹੁਤ ਹੀ ਸ਼ਰਮਨਾਕ ਵੀ ਹੈ ਕਿ ਸਾਡੇ ਸਮਾਜ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਆ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਕਿ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਿਲਸਿਲੇਵਾਰ ਤਰੀਕੇ ਨਾਲ ਵਾਪਰ ਰਹੀਆਂ।
ਹੂੰ ਹੂੰ
ਤੇ ਮੇਰਾ ਆਪ ਮੰਨਣਾ ਹੈ ਕਿ ਇਹਦੇ ਵਿੱਚ ਹੁਣ ਦੋ ਸੌ ਪਚਾਨਵੇਂ ਜਿਵੇਂ ਲੱਗਦੀ ਸੀਗੀ, ਤਾਂ ਉੱਦਾਂ ਨਹੀਂ ਗੱਲ ਬਣਦੀ।
ਜੀ।
ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ ਵੀ ਗਾਟਾ ਲਾਹ ਦਿਓ ਜਾਂ ਫਲਾਂ ਢਮਕਾ, ਨਹੀਂ, ਇਹਨਾਂ ਤੇ ਸਖਤ ਸਜ਼ਾ ਹੋਵੇ, ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਜਾਂ ਤਾਂ ਸੀਜ਼ ਕਰ ਦਿਓ, ਜਾਂ ਇੱਦਾਂ ਹੋਵੇ ਕਿ ਜੋ ਵੀ ਇਸ ਤਰ੍ਹਾਂ ਦੇ ਬੰਦੇ ਆ, ਇਹਨਾਂ ਨੂੰ ਮਿਲਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਸਾਰੀਆਂ ਸਸਪੈਂਡ ਕਰੋ ਇੱਕ ਵਾਰੀ, ਤਾਂ ਕਿ ਦੂਜਿਆਂ 'ਚ ਕੋਈ ਡੈਟਰੈਂਸ ਜਿਵੇਂ ਆਪਾਂ ਕਹਿ ਦਿੰਦੇ ਨਾ, ਉਹ ਕ੍ਰੀਏਟ ਹੋਵੇ।
ਹੂੰ। ਹੂੰ। ਜੀ।
ਸੋ ਬਹੁਤ ਮੇਰੇ ਖਿਆਲ ਦੇ ਨਾਲ ਬਹੁਤ ਬਹੁਤ ਮੰਦਭਾਗਾ ਜੀ।
ਹੂੰ। ਜੀ ਜੀ ਬਿਲਕੁਲ ਬਿਲਕੁਲ ਪਾਲੀਆ ਸਾਹਿਬ, ਬਿਲਕੁਲ ਇਹ ਅਕਲ ਦਾ ਜਨਾਜ਼ਾ ਹੀ ਹੁੰਦਾ ਜਿਹੜਾ ਉੱਠ ਜਾਂਦਾ ਜਾਂ ਕਹਿ ਲਓ ਕਿ ਬੰਦਾ ਅਕਲ ਤੋਂ ਪਾਸੇ ਹੋ ਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ। ਖੈਰ, ਬਹੁਤ ਹੀ ਮੰਦਭਾਗਾ ਸੱਚਮੁੱਚ। ਆਪਾਂ ਤੇ ਪਵਿੱਤਰ ਚੀਜ਼ ਆ, ਉਹਦੇ ਬਾਰੇ ਆਪਾਂ ਇਹੋ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਇਸ ਤਰ੍ਹਾਂ ਦੇ ਆਸਾਰ ਕਦੇ ਵੀ ਨਹੀਂ ਬਣਨੇ ਚਾਹੀਦੇ।